ਅੱਜ ਅਸੀਂ ਸਾਰੇ ਹਲਕਾ ਬਟਾਲਾ ਦੇ ਕਾਂਗਰਸ ਪਾਰਟੀ ਦੇ ਵਰਕਰ ਸਾਰੇ ਅਸੀਂ ਇਕੱਠੇ ਹੋ ਕੇ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਨੇ ਹਲਕਾ ਡੇਰਾ ਬਾਬਾ ਨਾਨਕ ਦੇ, ਉੱਥੇ ਸਾਰੇ ਇਕੱਠੇ ਹੋ ਕੇ ਚੱਲੇ ਆ। ਆਪਣੇ ਮੈਂਬਰ ਆਫ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੀ ਅਗਵਾਈ ਹੇਠ ਸਾਰੇ ਪਾਰਟੀ ਦੇ ਵਰਕਰਾਂ ਨੇ, ਸਾਡੇ ਬਟਾਲੇ ਹਲਕੇ ਦੇ ਨੇ ਬਣਦਾ ਯੋਗਦਾਨ ਪਾ ਕੇ ਅਸੀਂ ਇਹ ਰਾਹਤ ਸਮੱਗਰੀ ਇਕੱਠੀ ਕੀਤੀ ਹੈ। ਕੋਈ 8 ਟਰੱਕ ਨੇ, ਜਿਨ੍ਹਾਂ 'ਚ ਚਾਰ ਆ ਪਸ਼ੂਆਂ ਲਈ, ਜੋ ਉੱਥੋਂ ਦੀ ਲੋੜ ਸੀਗੀ, ਜੋ ਸਾਨੂੰ ਉੱਥੋਂ ਦੀ ਲੋੜ ਪਤਾ ਲੱਗੀ ਵੀ ਆਹ ਚੀਜ਼ਾਂ ਦੀ ਲੋੜ ਹੈ ਤੇ ਆਹ ਤੁਸੀਂ ਲੈ ਕੇ ਪਹੁੰਚੋ। ਜਿਹਦੇ 'ਚ ਅਚਾਰ ਆ, ਫੀਡ ਆ, ਫਿਰ ਚੋਕਰ ਆ, ਹੋਰ ਜਿੱਦਾਂ ਦਵਾਈਆਂ ਨੇ, ਕੁਛ ਕੁਛ ਆਟਾ ਆ। ਇਹ ਸਾਰਾ 8 ਟਰੱਕ ਅਸੀਂ ਇਕੱਠੇ ਕਰਕੇ ਇਥੋਂ ਸਾਰੇ ਕਾਂਗਰਸ ਪਾਰਟੀ ਦੇ ਹਲਕਾ ਬਟਾਲਾ ਦੇ ਵਰਕਰ ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਪਾ ਕੇ ਇਕੱਠੇ ਹੋ ਕੇ ਅਸੀਂ ਇੱਥੋਂ ਲੈ ਕੇ ਚੱਲੇ ਹਾਂ। ਇਹ ਸਾਡੀ ਅਜੇ ਸਿਰਫ ਸ਼ੁਰੂਆਤ ਹੈ ਜੀ, ਅਸੀਂ ਅੱਜ ਇੱਕ ਸ਼ੁਰੂਆਤ ਕੀਤੀ ਆ, ਠੀਕ ਹੈ ਨਾ। ਕੋਈ ਇਹ ਨਹੀਂ ਵੀ ਕੌਣ ਪਹਿਲੋਂ ਜਾ ਰਿਹਾ, ਕੌਣ ਬਾਅਦ ਚ ਜਾ ਰਿਹਾ। ਅਜੇ ਬੜਾ ਲੰਮਾ ਸਮਾਂ ਇਹ ਇਫੈਕਟ ਜਿਹੜਾ ਚੱਲਣਾ ਹੈ, ਇਸ ਚੀਜ਼ ਦਾ ਅਸਰ ਜਿਹੜਾ ਹੜ੍ਹਾਂ ਦਾ ਆ, ਬੜਾ ਲੰਮਾ ਸਮਾਂ ਚੱਲਣਾ। ਹੁਣ ਇਸ ਤੋਂ ਬਾਅਦ ਜਦੋਂ ਪਾਣੀ ਦਾ ਲੈਵਲ ਡਾਊਨ ਹੋਣਾ, ਉਸ ਤੋਂ ਬਾਅਦ ਕਈ ਬਿਮਾਰੀਆਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਣਾ, ਲੋਕਾਂ ਦੀਆਂ ਜ਼ਮੀਨਾਂ ਲੋਕਾਂ ਨੂੰ ਵਾਹੁਣੀਆਂ ਪੈਣੀਆਂ, ਉਹਦੇ ਵਾਸਤੇ ਕੋਈ ਡੀਜ਼ਲ ਚਾਹੀਦਾ, ਕੋਈ ਕਿਸੇ ਨੂੰ ਅਗਾਂਹ ਕਣਕਾਂ ਦੀ ਬਿਜਾਈ ਆਉਣ ਵਾਲੀ ਹੈ, ਕੋਈ ਉਹਦੇ ਲਈ ਖਾਦਾਂ ਚਾਹੀਦੀਆਂ, ਕੋਈ ਡਾਇਆ ਚਾਹੀਦੀ। ਅਸੀਂ ਸਮੇਂ-ਸਮੇਂ ਅਨੁਸਾਰ ਜੋ ਜੋ ਲੋਕਾਂ ਦੀਆਂ ਉੱਥੇ ਮੰਗਾਂ ਹੋਣਗੀਆਂ, ਅਸੀਂ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਯੋਗਦਾਨ ਪਾ ਕੇ, ਕੋਈ ਇਹ ਨਹੀਂ ਵੀ ਮੈਂ ਇਕੱਲਾ ਇੱਥੇ ਸਾਰਾ ਕੁਝ ਕਰ ਰਿਹਾ, ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਇਸ ਵਿੱਚ ਪਾਇਆ ਹੈ। ਤੇ ਅਗਾਂਹ ਆਉਣ ਵਾਲੇ ਸਮੇਂ 'ਚ ਵੀ ਜਿੰਨਾ ਵੀ ਲੰਮਾ ਸਮਾਂ ਇਹ ਚੱਲੂਗਾ, ਅਸੀਂ ਸਮੇਂ-ਸਮੇਂ ਅਨੁਸਾਰ ਜੋ ਲੋਕਾਂ ਦੀ ਉੱਥੇ ਲੋੜ ਹੋਊਗੀ, ਜੋ ਮੰਗਾਂ ਹੋਣਗੀਆਂ, ਅੱਜ ਜਾ ਕੇ ਸਾਰਾ ਲੋਕਾਂ ਨੂੰ ਮਿਲਾਂਗੇ, ਵੇਖਾਂਗੇ ਉੱਥੇ ਤੇ ਜਾ ਕੇ ਲੋਕਾਂ ਦੀ ਸੇਵਾ ਕਰਾਂਗੇ। ਅਸੀਂ ਬੜੇ ਕਿਸਮਤ ਵਾਲੇ ਆ ਜੀ, ਜਿਹੜਾ ਪੰਜਾਬ ਸੂਬੇ 'ਚ ਸਾਡਾ ਸਾਰਿਆਂ ਦਾ ਜਨਮ ਹੋਇਆ।